ਹੈਲੋ, ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਸਭ ਤੋਂ ਪਹਿਲਾਂ ਮੈਂ ਸਾਰੀਆਂ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਕੱਲ੍ਹ ਆਪਾਂ ਲਾਈਵ ਵੀਡੀਓ ਚਲਾਈ ਸੀ ਤੇ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਂ ਦੁਬਾਰਾ ਫੇਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਆਪਣੀ ਵੀਡੀਓ ਨੂੰ ਏਦਾਂ ਹੀ ਪਿਆਰ ਦਿੰਦੇ ਰਹੋ ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰਦੇ ਰਹੋ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਜੇ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਆਪਾਂ ਨੂੰ ਹੋਰ ਸਪੋਰਟ ਮਿਲੂਗੀ। ਤਾਂ ਸਾਰੇ ਆਪਾਂ ਨੇ ਰਲ ਮਿਲ ਕੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਵੀ ਕਰਿਆ ਕਰੋ ਆਪਣੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਹੋਰ ਨਵਾਂ ਡਿਜ਼ਾਈਨ, ਬਿਲਕੁਲ ਅਲੱਗ ਤੋਂ ਹੀ, ਬਿਲਕੁਲ ਬਹੁਤ ਹੀ ਸੋਹਣਾ ਤੇ ਪਿਆਰਾ ਡਿਜ਼ਾਈਨ ਹੈ। ਸਾਰਿਆਂ ਦੇ ਮੰਗ ਦੇ ਅਨੁਸਾਰ ਆਪਾਂ ਇੱਕ ਨਵਾਂ ਡਿਜ਼ਾਈਨ ਹੋਰ ਰੈਡੀ ਕਰਤਾ। ਤੁਸੀਂ ਦੇਖੋਗੇ, ਅੱਜ ਆਪਾਂ ਲੈ ਕੇ ਆਏ ਹਾਂ ਸਲਵਾਰ ਵਰਕ ਦਾ ਡਿਜ਼ਾਈਨ, ਜੋ ਕਿ ਕੱਲ੍ਹ ਨਾਲੋਂ ਅਲੱਗ ਤੇ ਰਹੂਗਾ, ਅਲੱਗ ਦਾ ਡਿਜ਼ਾਈਨ ਰਹੂਗਾ। ਬਹੁਤ ਹੀ ਵਧੀਆ ਚੀਜ਼ ਬਣਾਈ ਹੈ। ਬਕਾਇਦਾ ਆਪਾਂ ਨੇ ਸ਼ਰਟ ਨਾਲ ਦਾ, ਜਿਵੇਂ ਆਪਾਂ ਕਹਿ ਦਈਏ, ਬਾਟਮ ਦੇ ਵਿੱਚ ਪੈਚ ਲਾ ਕੇ ਜਿਹੜਾ ਉਹ ਸੂਟ ਆਪਾਂ ਨੇ ਰੈਡੀ ਕਰਿਆ। ਤੁਸੀਂ ਸੂਟ ਦੇਖੋ ਤੇ ਬਹੁਤ ਹੀ ਵਧੀਆ ਸੂਟ ਜਿਹੜਾ ਉਹ ਬਣਿਆ ਹੋਇਆ ਹੈ। ਦੇਖੋ, ਇਹ ਆ ਗਿਆ ਜੀ ਬਾਟਮ ਦਾ ਵਰਕ, ਜਿਹੜਾ ਇਹ ਫਲਾਵਰ ਬਣਿਆ ਹੋਇਆ, ਤੁਸੀਂ ਦੇਖ ਰਹੇ ਹੋ। ਬਕਾਇਦਾ ਦੇਖੋ, ਇਹਦੇ ਵਿੱਚ ਸ਼ਰਟ ਨਾਲ ਦਾ ਆਪਾਂ ਨੇ ਜਿਹੜਾ ਪੈਚ ਲਾਇਆ, ਬਿਲਕੁਲ ਨੇੜੇ ਤੋਂ ਦੇਖ ਰਹੇ ਹੋ। ਇਹ ਪਲੇਨ ਹੈ ਜਿਹੜੀ ਇਹ ਆ ਗਈ, ਦੇਖੋ ਥੋੜਾ ਥੋੜਾ ਜਿਵੇਂ ਮੱਧਮ ਜਿਹਾ ਇਹਦੇ ਵਿੱਚ ਥੋੜਾ ਥੋੜਾ ਪ੍ਰਿੰਟ ਦਿਸ ਰਿਹਾ ਹੈਗਾ। ਬਹੁਤ ਵਧੀਆ ਚੀਜ਼ ਹੈ ਇਹ। ਫੁੱਲ 2.5 ਮੀਟਰ ਦੀ ਜਿਹੜੀ ਇਹਦੀ ਸਲਵਾਰ ਹੋ ਗਈ, ਦੇਖੋ ਪੈਚ ਲਾ ਕੇ। ਇਹ ਆ ਗਿਆ ਜੀ ਇਹਦੀ ਸ਼ਰਟ ਦਾ ਕੱਪੜਾ, ਦੇਖੋ ਮੈਚਿੰਗ ਦੇ ਨਾਲ ਜਿਹੜਾ ਆਪਣੇ ਸ਼ਰਟ ਦੇ ਵਿੱਚੋਂ ਆਪਣਾ ਜਿਹੜਾ ਆਪਾਂ ਸ਼ਰਟ ਦੇ ਨਾਲ ਦਾ ਫਲਾਵਰ ਦੇ ਵਿੱਚ ਜਿਹੜਾ ਆਪਾਂ ਪੈਚ ਲਾਇਆ, ਤੇ ਜੋ ਵੀ ਕਲਰ ਸੂਟ ਦੇ ਵਿੱਚ ਦਿਸ ਰਹੇ ਨੇ, ਆਪਾਂ ਕਹਿ ਦਈਏ ਕੰਟਰਾਸਟ ਨੇ, ਉਹੀ ਕਲਰ ਆਪਾਂ ਨੇ ਬਾਟਮ ਦੇ ਵਿੱਚ ਜਿਹੜੇ ਵਰਕ ਦੇ ਵਿੱਚ ਲਾਏ ਨੇ। ਬਹੁਤ ਹੀ ਸੋਹਣੀ ਤੇ ਪਿਆਰੀ ਜਿਹੜੀ ਇਹ ਚੀਜ਼ ਬਣੀ ਹੈ। ਤੇ ਸੂਟ ਦਾ ਪ੍ਰਾਈਸ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ, ਤੇ ਸੂਟ ਦਾ ਪ੍ਰਾਈਸ ਰਹੂਗਾ 800 ਰੁਪਏ। 800 ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਸੂਟ ਪਸੰਦ ਆਉਂਦਾ ਹੈ, ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਜਿਹੜੇ ਆਪਣੇ ਨੰਬਰ ਦਿੱਤੇ ਹੋਏ ਨੇ, ਤੇ ਆਪਣਾ ਨੰਬਰ ਹੈਗਾ, ਤੁਹਾਨੂੰ ਦੱਸਿਆ ਵੀ, ਚਲ ਮੈਂ ਇੱਕ ਵਾਰੀ ਬੋਲਦਾ, 98153 57158। ਕਈ ਵਾਰ ਨਹੀਂ ਵੀ ਕਿਸੇ ਨੂੰ ਪਤਾ ਲੱਗਦਾ, ਇਹ ਨੰਬਰ ਤੇ ਤੁਸੀਂ ਮੈਨੂੰ WhatsApp message ਕਾਲ ਕਰ ਸਕਦੇ ਹੋ ਤੇ ਸੂਟ ਤੁਸੀਂ ਸਾਡੇ ਕੋਲ ਇਹ ਆਰਡਰ ਕਰ ਸਕਦੇ ਹੋ। ਇਸ ਦੇ ਵਿੱਚ ਮੈਂ ਤੁਹਾਨੂੰ ਹੋਰ ਕਲਰ ਵੀ ਦਿਖਾਉਂਗੀ, ਹੋਰ ਕਲਰ ਰਹਿਣਗੇ। ਇਸੇ ਪ੍ਰਿੰਟ ਦੇ ਵਿੱਚ ਇੱਕ ਆ ਗਿਆ ਗ੍ਰੇ ਕਲਰ, ਦੇਖੋ ਇਹ ਆ ਗਈ ਇਹਦੀ ਸ਼ਰਟ, ਇਹਦਾ ਪੈਚ ਲੱਗਿਆ ਹੋਇਆ, ਇਹ ਗ੍ਰੇ ਕਲਰ ਆ ਗਿਆ। ਬਹੁਤ ਹੀ ਸੋਹਣਾ ਕਲਰ ਹੈ, ਜਿਵੇਂ ਆਪਾਂ ਕਹਿ ਦਈਏ ਗਰਮੀਆਂ ਦੇ ਵਿੱਚ ਪਾਉਣ ਵਾਲਾ ਹੈ। ਬਹੁਤ ਵਧੀਆ ਲਾਈਟ ਵੇਟ ਕਲਰ ਨੇ ਤੇ ਵਰਕ ਵੀ ਬਹੁਤ ਹੈ, ਕਿਉਂਕਿ ਟ੍ਰੈਂਡਿੰਗ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ। ਇਸ ਦੇ ਵਿੱਚ ਇੱਕ ਅਗਲਾ ਕਲਰ ਆ ਗਿਆ ਆਫ ਵਾਈਟ, ਆਫ ਵਾਈਟ ਜੀ। ਇਹ ਸ਼ਰਟ ਨਾਲ ਦਾ ਪੈਚ ਵੇਖੋ, ਬਹੁਤ ਹੀ ਵਧੀਆ ਸੋਹਣੀ ਚੀਜ਼ ਬਣੀ ਹੈ। ਕਾਟਨ ਮਸਲੀਨ ਦਾ ਜਿਹੜਾ ਇਹ ਫੈਬਰਿਕ ਹੈ, ਫੈਬਰਿਕ ਮਤਲਬ ਜਿਵੇਂ ਕਹੀਏ ਸੂਟ ਦੇ ਵਿੱਚ ਨੀਚੇ ਲਾਈਨਿੰਗ ਨਹੀਂ ਲੱਗਦੀ, ਕਿਉਂਕਿ ਗਰਮੀ ਦੇ ਵਿੱਚ ਕਈ ਮੇਰੀਆਂ ਭੈਣਾਂ ਨੂੰ ਐਂ ਹੁੰਦਾ ਵੀ ਲਾਈਨਿੰਗ ਨਾ ਲੱਗੇ ਨਾ, ਵੀ ਜਿਹੜਾ ਗਰਮੀ ਦੇ ਵਿੱਚ ਸੂਟ ਸਵਾਇਆ ਜੇ ਉਹ ਤੇ ਲਾਈਨਿੰਗ ਲੱਗ ਗਈ ਫਿਰ ਫਾਇਦਾ ਵੀ ਕੀ ਹੋਇਆ ਨਾ ਗਰਮੀ ਵਾਲਾ ਸੂਟ ਲੈਣ ਵਾਸਤੇ। ਤੇ ਇਹਦੇ ਵਿੱਚ ਲਾਈਨਿੰਗ ਨਹੀਂ ਲੱਗੂਗੀ, ਚੀਜ਼ ਵਧੀਆ ਬਣੀ ਹੋਈ ਹੈ। ਤੇ ਇੱਕ ਪ੍ਰਿੰਟ ਇਹਦੇ ਵਿੱਚ ਹੋਰ ਆ ਗਿਆ, ਦੇਖੋ ਵਰਕ ਬਿਲਕੁਲ ਸੇਮ ਹੀ ਰਹੂਗਾ ਬਾਟਮ ਦਾ। ਦੇਖੋ ਇਹ ਪ੍ਰਿੰਟ ਹੋਰ ਆ ਗਿਆ, ਸ਼ਰਟ ਕੋਲ ਇਹ ਐਵੇਂ ਦਾ ਪ੍ਰਿੰਟ ਆ ਗਿਆ, ਦੇਖੋ ਇਹ ਪ੍ਰਿੰਟ ਆ ਗਿਆ, ਅਲੱਗ ਤੋਂ ਆ ਗਿਆ, ਬਸ ਵੀ ਪ੍ਰਿੰਟ ਦਾ ਫਰਕ ਹੈ, ਡਿਜ਼ਾਈਨ ਬਿਲਕੁਲ ਸੇਮ ਹੈ। ਤੇ ਅਗਲਾ ਜਿਹੜਾ ਸੂਟ ਆ ਗਿਆ, ਵਰਕ ਸੇਮ ਹੀ ਹੈ ਤੇ ਸ਼ਰਟ ਦਾ ਪ੍ਰਿੰਟ ਜਿਹੜਾ ਅਲੱਗ ਤੋਂ ਹੈ। ਵਰਕ ਬਿਲਕੁਲ ਸੇਮ ਹੈ, ਪ੍ਰਾਈਸ ਬਿਲਕੁਲ ਸੇਮ ਹੈ, ਜਿਹੜਾ ਸੂਟ ਦਾ ਫੈਬਰਿਕ ਹੈ ਉਹ ਵੀ ਬਿਲਕੁਲ ਸੇਮ ਹੈ, ਬਸ ਜਿਹੜਾ ਇਹਦੇ ਵਿੱਚ ਪ੍ਰਿੰਟ ਹੈ, ਪ੍ਰਿੰਟ ਦਾ ਫਰਕ ਹੈ, ਜਿਵੇਂ ਕਿ ਪ੍ਰਿੰਟ ਦੀ ਥੋੜੀ ਇੱਧਰ ਉੱਧਰ ਵੀ ਫਰਕ ਹੈਗਾ। ਬਹੁਤ ਸੋਹਣੀ ਚੀਜ਼ ਹੈਗੀ। ਤੇ ਸੋ ਕਿਸੇ ਨੂੰ ਵੀ ਇਹ ਸੂਟ ਪਸੰਦ ਆਉਂਦਾ ਇਹ ਤੁਸੀਂ ਆਰਡਰ ਕਰ ਸਕਦੇ ਹੋ। ਇਹ ਪ੍ਰਿੰਟ ਦੇ ਵਿੱਚ ਇੱਕ ਇਹ ਵਾਲਾ ਕਲਰ ਹੋਊਗਾ, ਦੇਖੋ ਇੱਕ ਇਹ ਵਾਲਾ ਕਲਰ ਹੋਊਗਾ। ਸੋ ਬਹੁਤ ਹੀ ਵਧੀਆ ਜਿਹੜੀ ਇਹ ਚੀਜ਼ ਬਣੀ ਹੈ। ਸੋ ਕਿ ਕੋਈ ਵੀ ਸਾਡੇ ਇਹ ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਬਹੁਤ ਹੀ ਵਧੀਆ ਤੇ ਪਿਆਰੀ ਇਹ ਚੀਜ਼ ਹੈ, ਸੋਹਣਾ ਹੀ ਬਹੁਤ ਜ਼ਿਆਦਾ ਲੱਗ ਰਿਹਾ ਹੈ। ਅੱਜ ਕੱਲ੍ਹ ਟ੍ਰੈਂਡਿੰਗ ਦੇ ਹਿਸਾਬ ਤੇ ਜਿਹੜਾ ਇਹ ਡਿਜ਼ਾਈਨ ਆਪਾਂ ਨੇ ਰੈਡੀ ਕੀਤਾ ਹੈ। ਸੋ ਕਿਸੇ ਨੂੰ ਵੀ ਇਹ ਵਾਲਾ ਸੂਟ ਸਾਡੇ ਕੋਲ ਪਸੰਦ ਆਉਂਦਾ ਹੈ, ਤੁਸੀਂ ਸਾਡੇ ਕੋਲੋਂ ਸੂਟ ਆਰਡਰ ਕਰ ਸਕਦੇ ਹੋ। ਦੁਬਾਰਾ ਫੇਰ ਮੈਂ ਦੱਸਦਾ, ਸਕਰੀਨ ਦੇ ਉੱਪਰ ਆਪਣੇ ਨੰਬਰ ਦਿੱਤੇ ਗਏ ਨੇ, ਉਹ ਨੰਬਰ ਹੈ ਤੁਸੀਂ ਮੈਨੂੰ WhatsApp message ਕਾਲ ਕਰਕੇ ਕੋਈ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਭੇਜੋ। ਇਹ ਸੀ ਅੱਜ ਦੀ ਵੀਡੀਓ ਦੇ ਨਿਊ ਟ੍ਰੈਂਡਿੰਗ ਦੇ ਸੂਟ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਬਹੁਤ ਸੋਹਣੇ ਤੇ ਪਿਆਰੇ ਪਿਆਰੇ ਸੂਟ ਲੈ ਕੇ ਆਵਾਂਗੇ। ਧੰਨਵਾਦ।